ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਬਾਜ਼ੀਆਂ ਦੇ ਦਿਨ ਜਿਹੜੇ ਨੇੜੇ ਆਉਂਦੇ ਪਏ ਆ ਤੇ ਖੜ੍ਹੇ ਆ ਆਪਾਂ ਗਿੱਲਾਂ ਪਿੰਡ ਦੇ ਵਿੱਚ। ਆਪਣੀ ਇੱਥੇ ਸ਼ੌਪ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਤੇ ਦੂਜੀ ਸ਼ੌਪ ਜਿਹੜੀ ਆਪਣੀ ਹੈਗੀ ਮੁਕੇਰੀਆਂ ਆ। ਇਹ ਦੇਖ ਸਕਦੇ ਹੋ ਤੁਸੀਂ ਵਿਰਾਟ ਫਰੈਂਡਜ਼ ਫਾਰਮ, ਇਹ ਗਿੱਲਾਂ ਪਿੰਡ ਦੇ ਵਿੱਚ ਸਟੇਸ਼ਨ ਰੋਡ ਦੇ ਉੱਤੇ ਆ ਜੀ। ਠੀਕ ਹੈ ਜੀ। ਸਾਹਮਣੇ ਜਿਹੜਾ ਹੈਗਾ ਮਰੂਤੀ ਸ਼ੋਅਰੂਮ ਆ, ਇਹਦੇ ਬਿਲਕੁਲ ਮਰੂਤੀ ਸੁਜ਼ੂਕੀ ਵਾਲਿਆਂ ਦਾ ਸ਼ੋਅਰੂਮ ਆ। ਤੇ ਛਤਰੀਆਂ, ਡੋਲੀਆਂ, ਪਿੰਜਰੇ, ਹਰ ਤਰ੍ਹਾਂ ਦੀ ਜਿਹੜੀ ਆਪਣੇ ਕੋਲ ਚੀਜ਼ ਅਵੇਲੇਬਲ ਹੈਗੀ ਆ। ਜਿਹੜਾ ਵੀ ਕੋਈ ਭਰਾ ਜੋ ਵੀ ਖਰੀਦਣਾ ਚਾਹੁੰਦਾ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਹਰ ਤਰ੍ਹਾਂ ਦਾ ਜਿਹੜਾ ਕਲਰ, ਖਾਸ ਕਰ ਮੈਡੀਸਨ ਬਾਈ ਜੀ, ਬਾਜ਼ੀਆਂ ਨੇੜੇ ਆ ਰਹੀਆਂ, ਸਾਡੇ ਕੋਲ ਸਪੈਸ਼ਲ ਜਿਹੜੇ ਵਿਟਾਮਿਨ ਕਬੂਤਰਾਂ ਵਾਸਤੇ ਤੇ ਸਪੈਸ਼ਲ ਇੱਕ ਆਇਲ ਹੈ ਜੋ ਦਾਣਿਆਂ ਨਾਲ ਲਗਾ ਕੇ ਪਾਉਣਾ ਬਾਈ ਜੀ। ਜਿਹੜੇ ਕਹਿੰਦੇ ਨਾ ਕਬੂਤਰਾਂ ਦੇ ਪਰ ਨਹੀਂ ਸਹੀ ਆਂਦੇ ਜਾਂ ਕੁੰਦਾ ਰੁਕ ਗਿਆ, ਬਾਜੀ ਦੇ ਟਾਈਮ ਦੇ ਵਿੱਚ ਜਿਹੜਾ ਤੁਹਾਨੂੰ ਵੀਰ ਜੀ ਧੋਖਾ ਨਹੀਂ ਖਾਣਾ ਪਊਗਾ ਜੇਕਰ ਆਪਾਂ ਇਹ ਪੀਜਨ ਮੈਗਾ ਆਇਲ ਜਿਹੜਾ ਯੂਜ਼ ਕਰਦੇ ਹਾਂ। ਬਹੁਤ ਤਗੜਾ ਇਹਦਾ ਰਿਜ਼ਲਟ ਆ। ਨਾਲ ਆਪਣਾ ਇੱਕ ਚੈਂਪੀਅਨ ਆ, ਮਲਟੀ ਵਿਟਾਮਿਨ ਆ। ਬਹੁਤ ਹੀ ਸਸਤੀਆਂ ਦਵਾਈਆਂ ਬਾਈ ਜੀ, 150 ਤੋਂ 200 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਕੋਈ ਵੀ ਦਵਾਈ ਮਿਲ ਜੂਗੀ। ਇੱਕ ਤੇਲ ਆਇਲ ਜਿਹੜਾ ਇਹ ਮਹਿੰਗਾ ਆ, ਇਹ 400 ਰੁਪਏ ਦੇ ਨੀਅਰ ਬਾਈ ਆ। ਤੇ ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ, ਕਿਉਂਕਿ ਕਬੂਤਰਾਂ ਨੂੰ ਬਾਈ ਜੀ 10 ਕਿਲੋ ਬਦਾਮ ਪਾਏ ਦੇ ਤੇ ਬਾਈ ਆਹ ਜਿਹੜੀਆਂ ਦੋ ਸ਼ੀਸ਼ੀਆਂ ਪਾਈਆਂ ਜਿਹੜੀਆਂ ਇੱਕ ਬਰਾਬਰ ਹੋ ਜਾਂਦੀਆਂ, ਕਾਫੀ ਜ਼ਿਆਦਾ ਮਤਲਬ ਬੈਨੀਫਿਟ ਆ। ਆਪਾਂ ਇਹਦਾ ਬੈਨੀਫਿਟ ਲਿਆ। ਆਪਾਂ ਉਹੀ ਚੀਜ਼ ਤੁਹਾਨੂੰ ਦੱਸੀ ਦੀ ਹਮੇਸ਼ਾ ਹੀ ਜਿਹਦਾ ਰਿਜ਼ਲਟ ਬਾਈ ਜੀ ਵਧੀਆ ਹੋਵੇ। ਠੀਕ ਹੈ ਜੀ, ਕਦੇ ਵੀ ਆਪਾਂ ਤੁਹਾਨੂੰ ਮਿਸਗਾਈਡ ਨਹੀਂ ਕੀਤਾ। ਔਰ ਜਿਹੜੇ ਤੇ ਕਬੂਤਰ ਬਿਮਾਰ ਹੋ ਜਾਂਦੇ ਆ ਜਾਂ ਕੁਛ ਹੋ ਜਾਂਦਾ ਹੈਗਾ ਬਾਈ ਜੀ, ਪੀਜਨ ਸਟਰੋਂਗ ਹੈਲਥ, ਗਲੱਛਦੇ ਆ, ਹਰੀਆਂ ਬਿੱਠਾਂ ਮਾਰਦੇ ਆ, ਪਤਲੀਆਂ ਬਿੱਠਾਂ ਮਾਰਦੇ ਆ, ਜਾਂ ਅਦਰ ਕੋਈ ਵੀ ਬਿਮਾਰੀ ਆ ਕਬੂਤਰ ਨੂੰ ਬਾਈ ਜੀ, ਉਹ ਠੀਕ ਹੋ ਜੂਗੀ ਬਾਈ ਜੀ ਕੋਈ ਵੀ। ਬਾਕੀ ਬਾਈ ਜੀ, ਜਦੋਂ ਆਪਾਂ ਡੀਵਾਰਮਿੰਗ ਕਰਦੇ ਆ ਤੇ ਲੀਵਰ ਦੇ ਵਿੱਚ ਸੋਜਨ ਵੀ ਆ ਜਾਂਦੀ ਆ ਤੇ ਕਬੂਤਰਾਂ ਨੂੰ ਪ੍ਰੋਬਲਮ ਹੁੰਦੀ ਆ, ਉਸ ਤੋਂ ਬਾਅਦ ਇਹ ਲਿਵ ਰੌਕਸ ਦਵਾਈ ਆ ਜਿਹੜੀ ਬਹੁਤ ਵਧੀਆ ਕੰਮ ਕਰਦੀ ਆ। ਇਹ ਵੀ ਪਾਣੀ 'ਚ ਮਿਕਸ ਕਰਕੇ ਜਿਹੜੀ ਹੈਗੀ ਆ 3-4 ਦਿਨ ਜਿਹੜੀ ਪਾਉਣੀ ਚਾਹੀਦੀ ਆ। ਸਪੈਸ਼ਲ ਜਿਹੜੀਆਂ ਕਬੂਤਰਾਂ ਦੀਆਂ ਦਵਾਈਆਂ ਏ, ਇਹ ਕੋਈ ਇਨਸਾਨੀ ਮੈਡੀਸਨ ਨਹੀਂ ਹੈਗੀਆਂ ਜੀ। ਨੰਬਰ ਨੋਟ ਕਰ ਲਿਓ, 9888890104, 9888890104। ਨੀਚੇ ਸਕਰੀਨ ਤੇ ਵੀ ਲਿਖ ਦਿਆਂਗੇ ਨੰਬਰ ਜੀ, ਜਿਹੜੇ ਵੀ ਵੀਰ ਨੂੰ ਚਾਹੀਦੀ ਹੋਵੇ ਉਹ ਖਰੀਦ ਸਕਦਾ। ਹਰ ਤਰ੍ਹਾਂ ਦਾ ਕਲਰ ਜਿਹੜਾ ਉਹ ਵੀ ਆਪਣੇ ਕੋਲ ਅਵੇਲੇਬਲ ਆ। ਗੱਲ ਕਰੀਏ ਛੱਲਿਆਂ ਦੀ, ਤੇ ਛੱਲੇ ਵੀ ਬਾਈ ਜੀ ਹਰ ਤਰ੍ਹਾਂ ਦੇ ਜਿਹੜੇ ਹੈਗੇ ਆਪਾਂ ਡਿਜ਼ਾਈਨ ਕਰਦੇ ਆ।
ਤੁਹਾਨੂੰ ਜਿੱਦਾਂ ਦੇ ਵੀ ਛੱਲੇ ਚਾਹੀਦੇ ਹੋਣ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਛੱਲੇ ਜਿਹੜੇ ਉਹ ਮੰਗਵਾ ਸਕਦੇ ਹੋ। ਸਪੈਸ਼ਲ ਜਿਹੜੇ ਹੈਗੇ ਆ ਪਲਾਸਟਿਕ ਦੇ ਹੈਵੀ ਲੌਕ ਵਾਲੇ, ਵਧੀਆ, ਜਿਹੜੇ ਕਿ ਕਦੇ ਖਰਾਬ ਨਹੀਂ ਹੁੰਦੇ ਲੌਕ ਔਰ ਲੌਂਗ ਟਾਈਮ ਚੱਲਦੇ ਨੇ ਬਾਈ ਜੀ, ਇਹ ਉਹ ਛੱਲੇ ਨੇ, ਠੀਕ ਹੈ ਜੀ। ਇਹਦੇ ਵਿੱਚ ਅਲੱਗ-ਅਲੱਗ ਕਲਰ ਜਿਹੜੇ ਹੈਗੇ ਆ ਤੁਹਾਨੂੰ ਮਿਲ ਜਾਣਗੇ। ਦੂਸਰੀ ਗੱਲ ਆ ਜਾਓ ਜੀ, ਸਿਲਵਰ ਦੇ ਛੱਲੇ, ਹਾਈ ਕੁਆਲਿਟੀ ਛੱਲੇ ਨੇ, ਇਹ ਨਾਰਮਲ ਨਹੀਂ ਹੈਗੇ। ਜੇਕਰ ਆਪਾਂ ਗੱਲ ਕਰੀਏ, ਬਹੁਤ ਤਰ੍ਹਾਂ ਦੇ ਛੱਲੇ ਬਣਾਉਂਦੇ ਨੇ, ਡਿੰਗੇ ਟੇਢੇ ਹੋ ਜਾਂਦੇ ਆ ਜਾਂ ਪੰਚ ਕਰਦੇ ਨੇ ਉੱਪਰ। ਇਹ ਕੋਈ ਪੰਚਿੰਗ ਨਹੀਂ ਹੈਗੀ, ਇਹਦੇ ਉੱਤੇ ਜਿਹੜੀ ਲੇਜ਼ਰ ਪ੍ਰਿੰਟ ਕੀਤੀ ਗਈ ਹੈ, ਜਿਹੜੀ ਮਿਟਦੀ ਨਹੀਂ ਹੈਗੀ ਤੇ ਬਹੁਤ ਹੀ ਵਧੀਆ ਐਕੂਰੇਟ ਸਾਈਜ਼ ਆ, ਬਿਲਕੁਲ ਬਰਾਬਰ ਨੇ ਸਾਰੇ ਦੇ ਸਾਰੇ ਜਿੰਨੇ ਵੀ ਇਹ ਛੱਲੇ ਨੇ ਜੀ। ਜਿਹੜੇ ਵੀ ਕਿਸੇ ਵੀਰ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰਕੇ ਮੰਗਾ ਸਕਦਾ ਜੀ। ਫੁੱਲ ਹਾਈ ਕੁਆਲਿਟੀ ਦੀਆਂ ਜਿਹੜੀਆਂ ਹੈਗੀਆਂ, ਹਰ ਚੀਜ਼ ਜਿਹੜੀ ਹੈਗੀ ਆ ਸਾਡੇ ਕੋਲ ਅਵੇਲੇਬਲ ਹੈਗੀ ਆ ਜੀ। ਬਾਕੀ ਆਪਣੇ ਕੋਲ ਛਤਰੀਆਂ, ਪਿੰਜਰੇ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਹੈਗੀ ਆ ਤੁਹਾਨੂੰ ਕਬੂਤਰਾਂ ਦੇ ਅਕੋਰਡਿੰਗ ਚਾਹੀਦੀ ਹੋਵੇ, ਉਹ ਤੁਸੀਂ ਮੰਗਵਾ ਸਕਦੇ ਹੋ। ਇਹ ਡਬਲ ਸਟੋਰੀ ਇੱਕ ਪਿੰਜਰਾ ਬਣਾਇਆ ਹੋਇਆ ਹੈ, ਤੁਸੀਂ ਗੱਡੀ ਦੇ ਵਿੱਚ ਰੱਖ ਸਕਦੇ ਹੋ, ਕਬੂਤਰ ਕਿਤੋਂ ਲੈ ਕੇ ਆਉਣੇ ਜਾਂ ਲੈ ਕੇ ਜਾਣੇ ਆ, ਤੇ ਬਹੁਤ ਹੀ ਵਧੀਆ ਇਹ ਸਪੈਸ਼ਲ ਬਣਾਇਆ ਗਿਆ ਜੀ। ਆਪਣੇ ਕੋਲ ਜਿਵੇਂ ਗਰਮੀਆਂ ਹੁਣ ਅੱਗੇ ਆ ਰਹੀਆਂ ਹੈਗੀਆਂ ਨੇ, ਤੇ ਐਗਜ਼ਾਸਟ ਫੈਨ ਤੇ ਇਹ ਕਬੂਤਰਾਂ ਦੇ ਛਤਰੀਆਂ ਨੂੰ ਲਾਉਣ ਵਾਲੇ ਘੁੰਗਰੂ, ਠੀਕ ਹੈ ਜੀ। ਕਈਆਂ ਨੇ ਘੁੰਗਰੂਆਂ ਤੇ ਕਬੂਤਰ ਲਾਏ ਹੁੰਦੇ, ਜਦੋਂ ਛਣਕਾਉਂਦੇ ਆ ਤੇ ਕਬੂਤਰ ਜਿਹੜਾ ਇਹਦੀ ਆਵਾਜ਼ ਸੁਣ ਕੇ ਹਨੇਰੇ ਦੇ ਵਿੱਚ ਵੀ ਆ ਕੇ ਬੈਠ ਜਾਂਦਾ ਹੈਗਾ ਆ। ਡਰਿੰਕਰ 5 ਲੀਟਰ, 6 ਲੀਟਰ ਤੇ 3 ਲੀਟਰ ਦੋਨੇ ਅਵੇਲੇਬਲ ਹੈ ਜੀ ਆਪਣੇ ਕੋਲ। ਜਿਹੜਾ ਵੀ ਤੁਹਾਨੂੰ ਡਰਿੰਕਰ ਚਾਹੀਦਾ ਹੋਵੇ, ਉਹ ਵੀ ਤੁਸੀਂ ਲੈ ਸਕਦੇ ਹੋ। ਇੱਕੋ ਹੀ ਦੁਕਾਨ ਤੇ ਕਬੂਤਰਾਂ ਦਾ ਸਾਰੇ ਤਰ੍ਹਾਂ ਦਾ ਤੁਹਾਨੂੰ ਸਮਾਨ ਜਿਹੜਾ ਉਹ ਮਿਲੇਗਾ। ਟਰੇਆਂ ਵੀ ਸਾਡੇ ਕੋਲ ਸਾਰੇ ਤਰ੍ਹਾਂ ਦੀਆਂ ਹੈਗੀਆਂ ਨੇ, 3 ਫੁੱਟ, 4 ਫੁੱਟ, 2 ਫੁੱਟ, ਆਪਣੇ ਹਿਸਾਬ ਦੇ ਨਾਲ ਤੁਸੀਂ ਆਪਣੇ ਸਾਈਜ਼ ਦੀ ਜਿਹੜੀ ਟਰੇ ਹੈਗੀ ਆ, ਜੋ ਤੁਹਾਨੂੰ ਰਿਕੁਆਇਰਮੈਂਟ ਹੋਵੇ, ਆਪਾਂ ਉਹ ਵੀ ਤੁਹਾਨੂੰ ਜਿਹੜੀ ਹੈਗੀ ਆ ਬਣਾ ਕੇ ਦੇ ਸਕਦੇ ਹਾਂ। ਜਿਹੜੇ ਵੀ ਕਿਸੇ ਵੀ ਵੀਰ ਨੂੰ ਕੋਈ ਵੀ ਜ਼ਰੂਰਤ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਜਾਂ ਆਪਣੇ ਵੀਰ ਸੁਖਵਿੰਦਰ ਵੀਰ ਹੋਣੀ ਹੁੰਦੇ ਆ, ਉਹ ਸੰਪਰਕ ਕਰਕੇ ਤੇ ਚੀਜ਼ ਮੰਗਵਾ ਸਕਦੇ ਆ। ਇਹ ਸਮਾਨ ਜਿਹੜਾ ਹੈਗਾ ਤੁਹਾਨੂੰ ਲੁਧਿਆਣਾ ਗਿੱਲ ਪਿੰਡ ਤੇ ਮੁਕੇਰੀਆਂ Virat Pigeon Farm, ਇਹ ਦੋਨੇ ਥਾਵਾਂ ਤੋਂ ਮਿਲ ਜੂਗਾ। ਇੱਕ ਚੀਜ਼ ਹੋਰ ਤੁਹਾਨੂੰ ਦੱਸੀਏ ਕਿ ਛਤਰੀਆਂ ਦੇ ਕੱਪੜੇ ਜਿਹੜੇ ਹੈਗੇ ਆ ਅਵੇਲੇਬਲ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਛਤਰੀ ਬਣਾਉਣੀ ਚਾਹੋ, ਉਹ ਬਣਵਾ ਸਕਦੇ ਹੋ। ਝਾਲਰਾਂ ਵਾਲਾ ਕੱਪੜਾ, ਹਰ ਤਰ੍ਹਾਂ ਦਾ ਕੱਪੜਾ ਜਿਹੜਾ ਹੈਗਾ ਆ, ਜਿਹੜੇ ਕਲਰ 'ਚ ਜੋ ਡਿਜ਼ਾਈਨ ਦਓਗੇ, ਉਹੀ ਡਿਜ਼ਾਈਨ ਦੇ ਨਾਲ ਜਿਹੜੀ ਇਹ ਬਣ ਜਾਊਗੀ ਤੇ ਵਧੀਆ ਕੱਪੜਾ ਕੁਆਲਿਟੀ ਦਾ ਜੀ। ਤੁਹਾਨੂੰ ਪਤਾ ਕਿ ਲੁਧਿਆਣੇ ਤੋਂ ਕੱਪੜਾ ਜਿਹੜਾ ਹੈਗਾ ਨਾਰਮਲੀ ਵਧੀਆ ਮਿਲ ਜਾਂਦਾ ਹੈਗਾ ਆ, ਸਸਤੇ ਰੇਟਾਂ ਦੇ ਵਿੱਚ ਮਿਲ ਜਾਂਦਾ ਆ। ਔਰ ਕੱਪੜੇ ਦੇ ਵਿੱਚ ਵੀਰ ਜੀ ਬਹੁਤ ਤਰ੍ਹਾਂ ਦਾ ਫਰਕ ਹੁੰਦਾ, ਤੁਹਾਨੂੰ ਦੱਸ ਦਈਏ, ਨੇੜੇ ਤੋਂ ਦਿਖਾਉਂਦੇ ਹਾਂ। ਦੇਖੋ, ਜਿਵੇਂ ਡੱਬੀਦਾਰ ਕੱਪੜਾ ਆ ਨਾ, ਇਹ ਕੱਪੜਾ ਮਹਿੰਗਾ ਹੁੰਦਾ ਥੋੜ੍ਹਾ। ਇਹ ਜਿਹੜਾ ਕੱਪੜਾ ਨੀਲਾ ਜਿਵੇਂ, ਇਹ ਥੋੜ੍ਹਾ ਸਸਤਾ ਹੁੰਦਾ। ਇਹ ਚੀਜ਼ਾਂ ਦਾ ਫਰਕ ਪੈਂਦਾ ਆ। ਕੁਝ ਮੋਟੇ ਕੱਪੜੇ ਹੁੰਦੇ ਆ, ਕੁਝ ਪਤਲੇ ਕੱਪੜੇ ਹੁੰਦੇ ਆ, ਉਹਦੇ ਹਿਸਾਬ ਦੇ ਨਾਲ, ਵਜ਼ਨ ਦੇ ਹਿਸਾਬ ਨਾਲ ਵੀ ਇਹਨਾਂ ਦੇ ਰੇਟ ਦੇ ਵਿੱਚ ਜਿਹੜਾ ਉਹ ਫਰਕ ਪੈਂਦਾ ਆ।
ਤੇ ਕਿਸੇ ਵੀਰ ਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਆ, ਉਹ ਸਾਡੇ ਨਾਲ ਸੰਪਰਕ ਕਰਨ ਤੇ ਸੰਪਰਕ। ਇਹ ਛੋਟੇ ਚਿੜੀਆਂ ਵਾਲੇ ਪਿੰਜਰੇ ਵੀ ਆਪਣੇ ਕੋਲ ਹੈਗੇ ਨੇ ਜੀ। ਕਿਸੇ ਵੀ ਵੀਰ ਨੂੰ ਇਹ ਪਿੰਜਰਾ ਚਾਹੀਦਾ ਹੋਵੇ, ਉਹ ਇਹ ਵੀ ਖਰੀਦ ਸਕਦਾ ਆ ਜੀ। ਬਹੁਤ ਹੀ ਵਧੀਆ। ਕਈ ਵਾਰ ਬੱਚਿਆਂ ਨੇ ਘਰ ਦੇ ਵਿੱਚ ਚਿੜੀਆਂ ਰੱਖੀਆਂ ਹੁੰਦੀਆਂ, ਇਹਦੇ ਵਿੱਚ ਜੋੜਾ ਚਿੜੀਆਂ ਦਾ ਆਰਾਮ ਦੇ ਨਾਲ ਰਹਿ ਲੈਂਦਾ ਆ। ਨਾਲ ਇਹਦੇ ਪਾਣੀ ਪੀਣ ਵਾਸਤੇ ਤੇ ਦਾਣਾ ਖਾਣ ਵਾਸਤੇ ਡਰਿੰਕਰ ਵੀ ਜਿਹੜੇ ਸਪੈਸ਼ਲ ਦਿੱਤੇ ਗਏ ਨੇ। ਇਹ ਦੇਖੋ ਜੀ ਛਤਰੀਆਂ ਆ। ਹੋਰ ਚੀਜ਼ ਦੱਸ ਦਈਏ ਕਿ ਜਿੰਨਾ ਵੀ ਸਮਾਨ ਆ, ਫੁੱਲ ਹੈਵੀ ਜਿਹੜਾ ਸਮਾਨ, ਇੱਕ ਨੰਬਰ ਮਟੀਰੀਅਲ ਦੇ ਵਿੱਚ ਜਿਹੜਾ ਹੈਗਾ ਆ ਬਣਾਇਆ ਗਿਆ ਆ ਜੀ। ਪਾਈਪਾਂ ਵੀ ਜਿਹੜੀਆਂ ਹੈਗੀਆਂ ਆ, ਹਰ ਸਾਈਜ਼ ਦੇ ਵਿੱਚ ਤੁਹਾਨੂੰ ਪਾਈਪ ਵੀ ਮਿਲ ਜੂਗੀ। ਕਈ ਵਾਰ ਵੀਰ ਕਹਿ ਦਿੰਦੇ ਆ ਬਾਈ ਜੀ ਕਿ ਉਹ ਪਾਈਪ ਸਸਤੀ ਤੇ ਮਹਿੰਗੀ। ਵੀਰ ਜੀ, ਇਹਦੀ ਜਿਹੜੀ ਗੇਜ ਹੁੰਦੀ ਆ ਨਾ, ਇਹ ਉਹਦੇ ਤੇ ਡਿਪੈਂਡ ਕਰਦਾ ਸਸਤੀ ਤੇ ਮਹਿੰਗੀ ਦਾ, ਕਿਉਂਕਿ ਜੇਕਰ ਜਿੰਨਾ ਹੌਲਾ ਮਟੀਰੀਅਲ ਲਾਵਾਂਗੇ, ਗੇਜ ਪਤਲੀ ਕਰ ਦਾਂਗੇ, ਉਹਦਾ weight ਜਿਹੜਾ ਘਟ ਜਾਂਦਾ ਆ, ਉਹਦੇ ਨਾਲ ਫਿਰ ਪਾਈਪ ਜਿਹੜੀ ਹੈਗੀ ਆ ਉਨੀ ਸਸਤੀ ਬਣਦੀ ਆ। ਇਸ ਕਰਕੇ ਮਜ਼ਬੂਤੀ ਦਾ ਜਿਹੜਾ ਫਰਕ ਪੈਂਦਾ ਹੈਗਾ ਆ। ਨਹੀਂ ਤਾਂ ਕਈ ਵਾਰ ਨਟ ਜਿਹੜੇ ਹੈਗੇ ਪਾਈਪ ਨੂੰ ਟੇਢਾ ਕਰ ਦਿੰਦੇ ਆ ਜੇਕਰ ਆਪਾਂ ਨਾਰਮਲ ਪਾਈਪ ਲਗਾਉਂਦੇ ਆ। ਇਸ ਕਰਕੇ ਇਹਦੇ ਰੇਟ ਦੇ ਵਿੱਚ ਜਿਹੜਾ ਵਾਧਾ ਘਾਟਾ ਹੁੰਦਾ ਹੀ ਰਹਿੰਦਾ ਜੀ। ਇਹ ਹੈ ਬਾਈ ਜੀ ਛੱਲੇ, ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਇਹਦੇ ਵਿੱਚ ਤੁਹਾਨੂੰ ਮਲਟੀ ਕਲਰ ਵਿੱਚ ਵੀ 7-8 ਕਲਰ ਆਪਣੇ ਕੋਲ ਹੈਗੇ ਨੇ। ਸਪੈਸ਼ਲੀ ਜਿਹੜਾ ਹੈਗਾ ਇਹ ਇੱਕ ਛੱਲੇ ਨੇ, ਇਹਦੇ ਉੱਪਰ ਕਬੂਤਰ ਦੀ ਫੋਟੋ ਬਣੀ ਹੋਈ ਆ। ਇਹ ਦੇਖੋ ਜੀ,
ਕਬੂਤਰ ਦੀ ਫੋਟੋ ਜਿੱਥੇ ਮਰਜ਼ੀ ਲਗਵਾ ਸਕਦੇ ਸਾਰਿਆਂ ਤੇ ਲਾ ਸਕਦੇ।
ਤੁਸੀਂ ਕਿਸੇ ਵੀ ਛੱਲੇ ਤੇ ਕਬੂਤਰ ਦੀ ਫੋਟੋ ਲਗਾ ਸਕਦੇ ਹੋ। ਠੀਕ ਆ ਜੀ, ਇਹਦਾ ਚਾਰਜ ਅਲੱਗ ਤੋਂ ਹੁੰਦਾ ਆ ਤੇ ਪੂਰਾ ਵਧੀਆ ਜਿਹੜਾ ਹੈਗਾ ਪ੍ਰਿੰਟ ਹੈ ਜੀ। ਇਹ ਸਾਰੀ ਦੀ ਸਾਰੀ ਲੇਜ਼ਰ ਪ੍ਰਿੰਟ ਹੈ ਜਿਹੜੀ ਕਿ ਮਿਟਦੀ ਨਹੀਂ। ਕਈ ਵਾਰ ਵੀਰ ਕਹਿ ਦਿੰਦੇ ਆ ਕਿ ਮਿਟ ਜੂਗਾ, ਨਹੀਂ ਮਿਟੂਗਾ ਨਹੀਂ ਜੀ। ਔਰ ਹਾਈ ਕੁਆਲਿਟੀ ਆ ਸਾਰੇ ਦਾ ਸਾਰਾ ਹੀ ਸਮਾਨ ਜਿੰਨਾ ਹੈਗਾ ਆ। ਹਰ ਤਰ੍ਹਾਂ ਦੇ ਛੱਲੇ ਮਟੀਰੀਅਲ ਜਿਹੜੇ ਆ ਤੁਸੀਂ ਲੈ ਸਕਦੇ ਹੋ। ਔਰ ਕਈ ਵੀਰਾਂ ਦੀ ਰਿਕੁਆਇਰਮੈਂਟ ਹੁੰਦੀ ਆ ਜੀ ਫੇਕ ਐਗ ਚਾਹੀਦੇ ਆ। ਇਹ ਲਓ ਜੀ ਫੇਕ ਐਗ, ਇਹਦੇ ਵਿੱਚ ਵੀ ਕੁਆਲਿਟੀ ਦਾ ਫਰਕ ਹੁੰਦਾ। ਇਹਦੇ ਵਿੱਚ ਵੀ ਦੇਖੋ ਇੱਕ ਇਹ ਨੇ ਤੇ ਇੱਕ ਇਹ ਨੇ, ਥੋੜ੍ਹਾ ਕਲਰ ਦੇ ਵਿੱਚ ਵੀ ਫਰਕ ਆ ਤੇ ਇਹਨਾਂ ਦੇ ਸਾਈਜ਼ ਦੇ ਵਿੱਚ ਵੀ ਫਰਕ ਹੈ ਜੀ। ਇਹ ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਸੰਪਰਕ ਕਰਕੇ ਉਹ ਆਪਣੇ ਕੋਲੋਂ ਫੇਕ ਐਗ ਜਾਂ ਨਲਕੀਆਂ ਪਲਾਸਟਿਕ ਦੀਆਂ ਜਿਹੜੀਆਂ ਆਪਣੇ ਕੋਲ ਨਲਕੀਆਂ ਵੀ ਹੈਗੀਆਂ ਨੇ। ਇਹ ਦੇਖੋ ਜੀ, ਇਹ ਨਲਕੀਆਂ ਵੀ ਬਾਈ ਹੁਣੀ ਮੰਗਵਾ ਸਕਦੇ ਹੋ ਤੁਸੀਂ, ਜਿਹਨੂੰ ਵੀ ਜ਼ਰੂਰਤ ਹੋਵੇ। ਕਈ ਵੀਰ ਸ਼ੌਕੀਨ ਹੁੰਦੇ ਆ ਕਿ ਨਲਕੀ ਚਾਹੀਦੀ ਆ, ਬਹੁਤ ਹੀ ਵਧੀਆ ਸਾਈਜ਼ ਆ ਜੀ ਇਹਦਾ। ਕਬੂਤਰਾਂ ਨੂੰ ਪਾਣੀ ਦੇਣ ਦੇ ਕਈ ਸ਼ੌਕੀਨ ਨਲਕੀ ਨਾਲ ਹੀ ਦਿੰਦੇ ਨੇ ਤੇ ਕੁਆਲਿਟੀ ਵੀ ਬਹੁਤ ਵਧੀਆ ਆ। ਠੀਕ ਹੈ ਜੀ, ਇਹ ਲੁਧਿਆਣੇ ਸ਼ਹਿਰ ਦੇ ਵਿੱਚ ਗਿੱਲ ਰੋਡ ਦੇ ਉੱਤੇ ਜਿਹੜੀ ਸ਼ੌਪ ਆ, ਸਟੇਸ਼ਨ ਰੋਡ ਤੇ ਮਰੂਤੀ ਸੁਜ਼ੂਕੀ ਸ਼ੋਅਰੂਮ ਦੇ ਬਿਲਕੁਲ ਸਾਹਮਣੇ। ਇਹ ਹੈ ਜੀ ਹੈਂਡ ਫੀਡਰ, ਬੱਚਿਆਂ ਨੂੰ ਜਿਹੜਾ ਹੈਗਾ ਦਾਣਾ ਦੇਣ ਵਾਲੇ। ਜਿਹੜੇ ਵੀ ਕਿਸੇ ਵੀਰ ਨੂੰ ਜ਼ਰੂਰਤ ਹੋਵੇ ਉਹ ਇਹ ਵੀ ਮੰਗਵਾ ਸਕਦੇ ਨੇ। ਛੋਟੇ ਬੱਚੇ ਜਿਹੜੇ ਹੱਥ ਦੇ ਨਾਲ ਪਾਲਦੇ ਨੇ ਵੀਰ, ਉਹਨਾਂ ਨੂੰ ਇਹ ਵੀ ਸਾਡੀ ਜਿਹੜੀ ਸ਼ੌਪ ਤੋਂ ਮਿਲ ਜੂਗਾ। ਕਿਸੇ ਵੀ ਤਰ੍ਹਾਂ ਦੀ ਟਰੇ, ਜੇ ਕਿਸੇ ਨੇ ਮੀਟਰਾਂ ਦੇ ਹਿਸਾਬ ਦੇ ਨਾਲ ਕੱਪੜਾ ਲੈ ਕੇ ਜਾਣਾ ਹੋਵੇ ਤਾਂ ਉਹ ਵੀ ਲੈ ਕੇ ਜਾ ਸਕਦਾ ਹੈਗਾ ਹੈ ਜੀ। ਕਲਰ ਜਿਹੜਾ ਹੈਗਾ ਆ ਆਪਾਂ ਨੂੰ ਤੁਹਾਡੀ ਚੁਆਇਸ ਦੇ ਹਿਸਾਬ ਦੇ ਨਾਲ ਮਿਲ ਜੂਗਾ। ਇਹ ਡਾਰਕ ਕਲਰ ਹੈ ਜੀ, ਲਾਈਟ ਦੇ ਕਰਕੇ ਇਹ ਥੋੜ੍ਹਾ ਜਿਹਾ ਇਹ ਤੁਹਾਨੂੰ ਘੱਟ ਡਾਰਕ ਦਿਖ ਰਿਹਾ ਹੈਗਾ ਆ। ਇਹ ਡਾਰਕ ਜਿਹੜਾ ਪੈਰਟ ਕਲਰ ਆ ਬਿਲਕੁਲ।
ਇਹ ਦੇਖੋ, ਵਿੱਚ ਜਿਹੜਾ ਦਿਖ ਰਿਹਾ, ਜਿਵੇਂ ਬਾਹਰ ਲਾਈਟ ਪੈ ਰਹੀ ਹੈ, ਇਸ ਕਰਕੇ ਡਾਰਕਨੈਸ ਜਿਹੜੀ ਘੱਟ ਆ ਰਹੀ ਸੀ। ਯੈਲੋ ਆ, ਔਰੇਂਜ ਆ ਤੇ ਅਲੱਗ-ਅਲੱਗ ਕਲਰ ਨੇ। ਇਹ ਦੇਖੋ ਮੇਰੇ ਵੀਰ, ਬਹੁਤ ਸਾਰੇ ਜਿਹੜੇ ਕਲਰ ਹੈਗੇ ਆ ਤੁਹਾਨੂੰ ਇੱਥੋਂ ਮੌਜੂਦ ਜਿਹੜੇ ਉਹ ਮਿਲ ਜਾਣਗੇ। ਅਲੱਗ-ਅਲੱਗ ਜਿਹੜੇ ਹੈਗੇ ਆ, ਗ੍ਰੀਨ ਹੈ। ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਪੱਕੇ ਕਲਰ ਦੇ ਵਿੱਚ ਇਹ ਨੈੱਟ ਜਿਹੜਾ ਜਿਵੇਂ ਬੱਚੇ ਬਾਹਰ ਗਜਾਉਣੇ ਆ, ਠੀਕ ਆ ਜੀ, ਨੈੱਟ ਵੀ ਆਪਣੇ ਕੋਲ ਮਿਲ ਜੂਗਾ। 10 ਫੁੱਟ ਚੌੜਾ, 80 ਫੁੱਟ ਲੰਬਾ ਇਹ ਨੈੱਟ ਹੈ ਜੀ। ਜੇ ਕਿਸੇ ਵੀਰ ਨੂੰ ਇਹ ਨੈੱਟ ਦੀ ਜ਼ਰੂਰਤ ਹੋਵੇ ਤਾਂ ਉਹ ਨੈੱਟ ਵੀ ਖਰੀਦ ਸਕਦਾ ਆ ਜੀ। ਤੇ ਪਲਾਸਟਿਕ ਦੀਆਂ ਟਰੇਆਂ, ਇਹ ਟਰੇ ਇਸ ਹਿਸਾਬ ਦੇ ਨਾਲ ਆ। ਇਹ ਟਰੇ ਬਾਈ ਜੀ ਛੋਟੀ ਵੀ ਹੋ ਜਾਂਦੀ ਆ, ਵੱਡੀ ਵੀ ਹੋ ਜਾਂਦੀ ਆ। ਇਹ 8 ਇੰਚੀ ਆ, 9 ਇੰਚੀ ਟਰੇ ਆ।
9 ਇੰਚੀ ਹੈ।
ਇਹਨੂੰ ਜੋੜਿਓ, ਦੂਸਰਾ ਪੀਸ ਹੈਗਾ ਇਹਦੇ ਨਾਲ ਦਾ, ਜੋੜਿਓ। ਤੁਹਾਨੂੰ ਦਿਖਾਉਂਦੇ ਆ ਜੀ ਇੱਕੋ ਹੀ ਟਰੇ ਨੂੰ ਆਪਾਂ ਵੱਡਾ ਕਿਵੇਂ ਕਰ ਸਕਦੇ ਆ। ਇਹਦੇ ਵਿੱਚ ਨਾ ਲੌਕ ਬਣੇ ਹੋਏ ਨੇ ਬਾਈ ਜੀ, ਇਹ ਦੇਖੋ, ਇਹਦੇ ਵਿੱਚ ਲੌਕ ਬਣੇ ਹੋਏ ਆ। ਦੂਸਰੀ ਟਰੇ ਜਿਹੜੀ ਸੇਮ ਇਹਦੇ ਵਿੱਚ ਆਪਾਂ ਨਾ ਫਿੱਟ ਕਰ ਸਕਦੇ ਆ ਤੇ ਟਰੇ ਨੂੰ ਆਪਾਂ ਵੱਡਾ ਵੀ ਕਰ ਸਕਦੇ ਆ। ਤੇ ਉੱਪਰ ਇਹਦੇ ਜਿਹੜੇ ਹੈਗੇ ਆ ਕੱਲੇ ਕੱਲੇ ਕਬੂਤਰ ਦੇ ਖਾਣ ਨੂੰ ਜਿਹੜਾ ਹੈਗਾ ਆ ਵੀ ਟਾਈਪ ਜਿਹੜਾ ਹੈਗਾ ਆ, ਪਲਾਸਟਿਕ ਵਾਲੇ ਜਿਹੜੇ ਆ ਲੌਕ ਲਗਾ ਕੇ ਇਹਨਾਂ ਨੂੰ ਕਵਰ ਕੀਤਾ ਗਿਆ ਆ। ਤੇ ਇਹ ਦੇਖੋ, ਇਹ ਖੋਲ੍ਹ ਕੇ ਲਗਾ ਕੇ ਦਿਖਾਓ ਬਾਈ ਜੀ, ਇੱਕ ਮਿੰਟ ਖੋਲ੍ਹਿਓ ਇਹਨੂੰ ਦੁਬਾਰਾ। ਇਹ ਦੇਖੋ, ਇਹ ਖੁੱਲ੍ਹ ਵੀ ਜਾਂਦੇ ਨੇ, ਸਫਾਈ ਕਰਨੀ ਬਹੁਤ ਆਸਾਨ ਆ, ਜਿਹੜੀ ਵੱਡੀ ਗੱਲ ਆ। ਇਹ ਦੇਖੋ, ਇਹਦੇ ਉੱਪਰ ਜਿਹੜੇ ਹੈਗੇ ਆ ਲੌਕ ਬਣੇ ਹੋਏ ਆ ਤੇ ਇਹ ਦੇਖੋ ਇਵੇਂ ਬਾਈ ਹੁਣੀ ਫਿੱਟ ਕਰ ਰਹੇ ਆ, ਈਜ਼ੀਲੀ ਜਿਹੜਾ ਫਿੱਟ ਵੀ ਹੋ ਜਾਂਦੇ ਨੇ ਇਹ। ਤੇ ਇਹਦੇ ਵਿੱਚ ਵੀ ਲਗਾਇਓ ਇਹਨੂੰ। ਹੁਣ ਤੁਹਾਨੂੰ ਵੱਡੀ ਟਰੇ ਕਰਕੇ ਦੱਸਦੇ ਆ। ਇਹਦੇ ਵਿੱਚ ਦੇਖੋ ਜੀ ਲੌਕ ਲੱਗੇ ਹੋਏ ਨੇ ਤੇ ਇਹ ਦੇਖੋ ਈਜ਼ੀਲੀ ਜਿਹੜੀ ਹੈਗੀ ਆ ਇਹਨੂੰ ਆਪਾਂ ਫਿੱਟ ਕਰਾਂਗੇ। ਇਹ ਲਓ ਜੀ, ਇਹ ਟਰੇ ਪੂਰੀ ਦੀ ਪੂਰੀ ਹੋ ਗਈ ਆ। ਇੱਕੋ ਕਲਰ ਦੀ ਵੀ ਬਣਾ ਸਕਦੇ ਆ, ਅਲੱਗ-ਅਲੱਗ ਕਲਰ ਵੀ ਬਣਾ ਸਕਦੇ ਆ।
ਜਿੰਨੇ ਮਰਜ਼ੀ ਪੀਸ।
ਇਹ ਵੱਡੀ ਹੋ ਜਾਂਦੀ ਆ, ਅੱਗੇ ਤੋਂ ਅੱਗੇ ਜਿੰਨੇ ਪੀਸ ਚਾਹੇ ਤੁਸੀਂ ਜੋੜ ਕੇ ਜਿਹੜਾ ਹੈਗਾ ਆ ਇਹਨਾਂ ਨੂੰ ਰੱਖ ਸਕਦੇ ਹੋ ਤੇ ਕੱਲਾ ਕੱਲਾ ਪੀਸ ਵੀ ਕਰ ਸਕਦੇ ਹੋ। ਔਰ ਇਹਦੇ ਉੱਪਰੋਂ ਜਿਹੜੀਆਂ ਡੰਡੀਆਂ ਉਤਾਰ ਕੇ ਤੁਸੀਂ ਜਿਹੜਾ ਹੈਗਾ ਆ ਇਹਨਾਂ ਦੀ ਸਫਾਈ ਵੀ ਆਰਾਮ ਦੇ ਨਾਲ ਕਰ ਸਕਦੇ ਹੋ। ਤੇ ਬਾਕੀ ਬਾਈ ਜੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।